ਇਹ ਗਮ ਜੋ ਮੇਰਾ ਨਸੂਰ ਹੋ ਗਿਆ, ਇਸੇ ਗਮ ਸਦਕਾ ਮੈਂ ਮਸ਼ਹੂਰ ਹੋ ਗਿਆ। ਰੱਖੇ ਉਹਨਾਂ ਸੀ ਦਿਲਾਂ 'ਚ ਮੇਰੇ ਲਈ ਕਾਫਲੇ, ਤਾਂ ਹੀ ਬੁਲਾਈ ਫਤਿਹ ਤੇ ਮਸ਼ਹੂਰ, ਤਾਂ ਹੀ ਬੁਲਾਈ ਫਤਿਹ ਤੇ ਉੱਥੋਂ ਦੂਰ ਹੋ ਗਿਆ। ਕੀ ਦਿਲ ਦੇ ਵਿੱਚ ਕੋਈ ਦਿਲ ਤੇ ਸੱਟ ਲੱਗੀ ਸੀ? ਕਿਉਂਕਿ ਅੱਲੜ ਉਮਰ ਦੇ ਵਿੱਚ ਹਰ ਬੰਦਾ ਜਿਹੜਾ ਹੈਗਾ ਰਾਈਟਰ, ਕੋਈ ਐਸੀ ਘਟਨਾ ਸੀ ਕਿਸੇ ਕੁੜੀ ਨੇ ਦਿਲ
ਤਾਂ ਇਹਦਾ ਭਗਦਾ ਇੰਨਾ ਸਵਾਦ ਲੱਗਦਾ। ਹਾਂਜੀ, ਠੀਕ ਨਹੀਂ ਹੈਗੇ। ਸਾਊਂਡ ਵਾਲਿਆਂ ਨੂੰ ਪੈਸੇ ਨਹੀਂ ਦਿੱਤੇ, ਸੁਣਦੇ ਨੇ। ਹੈਲੋ, ਇਹ ਠੀਕ ਹੈ? ਇੱਕ ਮਿੰਟ। ਹਾਂਜੀ, ਹੁਣ ਆਉਂਦੀ? ਦੇਖੋ, ਜਦੋਂ ਆਪਾਂ ਅਸੀਂ ਪਿੰਡ ਵਾਲੇ ਹਾਂ, ਜਦੋਂ ਪਿੰਡਾਂ ਚੋਂ ਬੰਦਾ ਸ਼ਹਿਰ ਚ ਆਉਂਦਾ, ਉਹਦੇ ਅੰਦਰ ਕਈ ਤਰ੍ਹਾਂ ਦੀਆਂ ਆਕਾਂਖਸ਼ਾਵਾਂ ਹੁੰਦੀਆਂ। ਉਹ ਉਮਰ ਮੁਹੱਬਤ ਦੀ ਵੀ ਹੁੰਦੀ ਹੈ ਔਰ ਮੁਹੱਬਤ ਵੀ ਕਈ ਕਿਸਮ ਦੀ ਹੈ। ਮੁਹੱਬਤ ਦਾ ਹੋ ਜਾਣਾ ਤੇ ਟੁੱਟ ਜਾਣਾ ਇੱਕ ਇਹ ਇੱਕ ਇਹ ਇਹ ਹੈ। ਇੱਕ ਹੁੰਦਾ ਕਿ ਜਿਹਦੇ ਨਾਲ ਮੁਹੱਬਤ ਉਹਨੂੰ ਪਤਾ ਹੀ ਨਹੀਂ, ਇਹ ਗੁਮਨਾਮ ਮੁਹੱਬਤ ਵੀ ਹੁੰਦੀ ਹੈ। ਸੋ ਆਪਾਂ ਜਿਹੜਾ ਜਿਹੜੀ ਲਿਖਤ ਹੈ ਨਾ, ਇਹ ਸ਼ੌਕ ਵੀ ਹੁੰਦਾ। ਇੱਕ ਇਨਸਾਨ ਨਾਲ ਮਤਲਬ ਅਨੇਕਾਂ ਸੱਟਾਂ ਦੀ ਗੱਲ ਨਹੀਂ ਉਹ ਕਰ ਸਕਦਾ, ਉਹ ਸਮਾਜ ਦੀ ਵੀ ਗੱਲ ਕਰਦਾ। ਇਹਦੇ 'ਚ ਵੀ ਜਦੋਂ ਤੁਸੀਂ ਕਿਤਾਬ ਦੇਖੋਗੇ ਤਾਂ ਅਲੱਗ-ਅਲੱਗ ਤਰ੍ਹਾਂ ਦੀਆਂ ਤੁਹਾਨੂੰ ਗਜ਼ਲਾਂ ਮਿਲਣਗੀਆਂ, ਉਹ 'ਚ ਸਿਆਸੀ ਤੰਜ਼ ਵੀ ਹੋਣਗੇ, ਉਹਦੇ 'ਚ ਪਾਰਟੀਸ਼ਨ ਦੀ ਵੀ ਗੱਲ ਹੋਊਗੀ, ਉਹਦੇ 'ਚ ਗੁਰਬਤ ਦੀ ਗੱਲ ਜ਼ਿਆਦਾ ਹੋਊਗੀ। ਸੋ ਮੁਹੱਬਤ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ, ਹੁੰਦੀ ਹੈ ਸਭ ਨੂੰ, ਤੁਹਾਨੂੰ, ਸਾਨੂੰ, ਸਾਰਿਆਂ ਨੂੰ। ਪਰ ਮੈਨੂੰ ਲੱਗਦਾ ਕਿ ਜਿਹੜਾ ਪ੍ਰੈਸ਼ਰ ਹੁੰਦਾ ਨਾ ਤੁਹਾਨੂੰ ਲਿਖਣ ਦਾ, ਉਹ ਤੁਹਾਨੂੰ ਅਲੱਗ-ਅਲੱਗ ਸਬਜੈਕਟਾਂ ਲਈ ਵੀ ਪ੍ਰੇਰਦਾ। ਸੋ ਮੇਰੇ ਜਿਹੜੇ ਵਿਸ਼ੇ ਆ ਉਹ ਬਹੁਤ ਅਲੱਗ-ਅਲੱਗ ਵੀ ਆ। ਇੱਕ ਗਮ ਹੋ ਸਕਦਾ, ਪਰ ਹੋਰ ਵੀ ਬਹੁਤ ਗਮ ਹੈ ਜਿਹੜੇ ਦੁਨੀਆ 'ਚ ਹੈ, ਜਿਨ੍ਹਾਂ ਨੂੰ ਕਈ ਵਾਰੀ ਲਿਖਣ ਦਾ ਆਪਾਂ ਯਤਨ ਕਰਦੇ ਹਾਂ।
ਤੇ ਇਸੇ ਗਮ ਨੇ ਮਸ਼ਹੂਰ ਕਰ ਦਿੱਤਾ ਜੀ।
ਨਹੀਂ, ਮੈਂ ਤਾਂ ਮਸ਼ਹੂਰ ਹੋਇਆ ਨਹੀਂ, ਤੁਹਾਨੂੰ ਲੱਗਦਾ। ਮੈਂ ਤਾਂ ਆਪਣੇ ਕਬੀਲੇ ਲਈ ਉਹ ਗਾ ਰਿਹਾ, ਜਿਹੜੇ ਤੁਸੀਂ ਮੇਰੇ ਹੋ ਸਾਰੇ। ਮਤਲਬ ਇਹ ਰੋਜ਼ ਇਮਤਿਹਾਨ ਹੈ। ਮੈਨੂੰ ਲੱਗਦਾ ਮਸ਼ਹੂਰ ਹੋਣਾ ਕੋਈ ਮਾਪਦੰਡ ਨਹੀਂ, ਸ਼ੋਹਰਤ ਕੋਈ ਮਾਪਦੰਡ ਨਹੀਂ। ਤੁਸੀਂ ਰੋਜ਼ ਸਵੇਰੇ ਉੱਠ ਕੇ ਕੰਮ ਕਰਦੇ ਹੋ ਤੇ ਤੁਹਾਡੇ ਲੋਕ ਤੁਹਾਨੂੰ ਪਿਆਰ ਦੇ ਰਹੇ ਹਨ, ਬਸ ਇਹੀ ਪ੍ਰਾਪਤੀ ਹੁੰਦੀ ਹੈ ਬੰਦੇ ਦੀ। ਮਸ਼ਹੂਰ ਹੋ ਕੇ ਫੇਡ ਹੋ ਜਾਣਾ, ਉਹ ਉਹ ਗੁੰਮਨਾਮੀ ਵੀ ਮਾੜੀ ਹੁੰਦੀ ਹੈ। ਸੋ ਜੇ ਤੁਹਾਨੂੰ ਪਿਆਰ ਮਿਲਦਾ, ਜਿਹੜੀ ਅੱਜ 'ਚ ਅਸੀਂ ਜਿਉ ਰਹੇ ਹਾਂ, ਤਾਂ ਆਪਾਂ ਭਾਗਾਂ ਵਾਲੇ।
ਮਾਨ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਇੱਧਰ ਸਰ, ਨਾਲ ਹੀ। ਸਤਿ ਸ਼੍ਰੀ ਅਕਾਲ ਸਰ।
ਅੱਛਾ, ਇੱਧਰ ਹਾਂ,
ਸਰ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
ਧੰਨ ਭਾਗ।
ਸਰ, ਕੀ ਕਹਿਣਾ ਚਾਹੋਗੇ, ਅੱਜ ਇੰਟਰਨੈਟ ਦਾ ਜ਼ਮਾਨਾ ਹੈ, ਜਿਸ ਤਰੀਕੇ ਦੇ ਨਾਲ ਅੱਜ ਲੋਕ ਬਹੁਤ ਘੱਟ ਪੜ੍ਹਦੇ ਨੇ ਔਰ ਜਿਸ ਤਰੀਕੇ ਦੇ ਨਾਲ ਅੱਜ ਗੂਗਲ ਤੇ ਸਭ ਕੁਝ ਸਰਚ ਹੁੰਦਾ, ਜੋ ਇਤਿਹਾਸ ਲਿਖਿਆ ਹੁੰਦਾ ਹੈ ਉਸ ਦੇ ਵਿੱਚ ਇਤਿਹਾਸ ਨੂੰ ਬੁੱਕਾਂ ਨੂੰ ਪੜ੍ਹ ਕੇ ਕੁਝ ਸੋਸ਼ਲ ਮੀਡੀਆ ਤੇ ਐਦਾਂ ਦੀ ਕੁਝ ਖਬਰਾਂ ਅਲੱਗ-ਅਲੱਗ ਤਰੀਕੇ ਦੇ ਨਾਲ ਬਣ ਜਾਂਦੀਆਂ ਨੇ, ਜਿੱਥੇ ਇਤਿਹਾਸ ਦੇ ਨਾਲ ਛੇੜਛਾੜ ਹੋ ਜਾਂਦੀ ਹੈ। ਅੱਜ ਦੀ ਨੌਜਵਾਨ ਪੀੜ੍ਹੀ ਨੂੰ ਵੀ ਉਸ ਘੱਟ ਇਤਿਹਾਸ ਬਾਰੇ ਪਤਾ ਲੱਗਦਾ, ਕਿਤੇ ਨਾ ਕਿਤੇ ਬੁੱਕਾਂ ਲੋਕ ਪੜ੍ਹਦੇ ਨਹੀਂ, ਨੈਟ ਨੂੰ ਜ਼ਿਆਦਾ ਦੇਖਦੇ ਨੇ। ਕੀ ਕਹਿਣਾ ਚਾਹੋਗੇ?
ਜਿਹੜੀਆਂ ਕਿਤਾਬਾਂ ਆਮ ਜ਼ਿੰਦਗੀ 'ਚ ਅਸੀਂ ਪੜ੍ਹਦੇ ਹਾਂ, ਇਹ ਕਈ ਵਾਰੀ ਵਕਤ ਨਾਲ ਜਾਂ ਜਿਹੜੀ ਜਿਹੜੀ ਸਟੇਟ ਰੂਲ ਕਰਦੀ ਉਹਦੇ ਹਿਸਾਬ ਨਾਲ ਵੀ ਹੁੰਦੀਆਂ। ਸੋ ਸੱਚ ਕਿਵੇਂ ਲੱਭਣਾ, ਇਹ ਇਹ ਤੁਹਾਡੀ ਭਾਲ ਹੁੰਦੀ ਹੈ, ਇਹ ਤੁਹਾਡਾ ਨਜ਼ਰੀਆ ਹੁੰਦਾ ਕਿ ਤੁਸੀਂ ਅਸਲੀ ਚੀਜ਼ ਕਿੱਥੋਂ ਲੱਭਣੀ ਹੈ। ਜਿਹੜਾ ਗੂਗਲ ਸਰਚ ਇੰਜਣ ਹੈ ਨਾ, ਇਹਦੇ ਅਲੱਗ-ਅਲੱਗ ਐਂਡਰੋਇਡ ਹੈ ਜਾਂ ਦੂਜਾ ਫਾਰਮੈਟ ਹੈ। ਇੱਕ ਇੰਸੀਡੈਂਟ ਨੂੰ ਜਿਹੜੀ ਡੇਟ ਦਿੱਤੀ ਹੁੰਦੀ ਹੈ, ਜਦੋਂ ਤੁਸੀਂ ਦੂਜੇ ਥਾਂ ਜਾ ਕੇ ਸਰਚ ਕਰਦੇ ਹੋ ਉਹਦੀ ਡੇਟ ਹੋਰ ਹੁੰਦੀ ਹੈ। ਇਹ ਇੱਕ ਤਰੀਕਾ ਹੈ ਕਾਰਪੋਰੇਟ ਦਾ ਤੁਹਾਡੀ ਮੈਮਰੀ ਨੂੰ ਮਤਲਬ ਕਨਫਿਊਜ਼ ਕਰਨਾ। ਉਹ ਤੁਸੀਂ ਕਿਤੇ ਸਰਚ ਕਰਕੇ ਵੇਖਿਓ, ਇੱਕ ਘਟਨਾ ਤੁਹਾਨੂੰ ਮੰਨ ਲਓ ਦੋ ਹਜ਼ਾਰ ਦੋ ਦੀ ਹੈ, ਉਹੀ ਘਟਨਾ ਕਿਸੇ ਹੋਰ ਸਰਚ ਇੰਜਣ ਤੇ ਜਾਓਗੇ ਤਾਂ ਦੋ ਹਜ਼ਾਰ ਚਾਰ ਲਿਖੀ ਹੋਊਗੀ। ਸੋ ਇਹ ਕਾਰਪੋਰੇਟ ਦਾ ਵੇ ਹੈ ਜਿਹੜਾ ਹੌਲੀ ਹੌਲੀ ਸਮਝ ਲੱਗੂਗਾ। ਔਰ ਇਹ ਜਿਹੜੀ ਸਮਾਜਿਕ ਮੀਡੀਆ ਹੋਣਾ ਚੰਗੀ ਗੱਲ ਹੈ, ਪਰ ਲੋੜ ਤੋਂ ਜ਼ਿਆਦਾ ਹੋ ਗਿਆ। ਇਹਨੇ ਇਹਨੇ ਸਾਡੇ ਜਿਹੜੇ ਦਿਮਾਗ ਹੈ ਖਰਾਬ ਕਰਤੇ। ਔਰ ਹਰ ਬੰਦਾ ਜਿਹੜੀ ਕਹਿੰਦੇ ਡੈਮਨ ਫ੍ਰੀਕੁਐਂਸੀ ਇੰਨੀ ਜ਼ਿਆਦਾ ਮਤਲਬ ਵੜ ਗਈ ਸਾਡੇ ਅੰਦਰਾਂ 'ਚ ਵੀ ਅਸੀਂ ਸਵੇਰੇ ਉੱਠ ਕੇ ਬਹਿਸ ਕਰਨਾ ਚਾਹੁੰਦੇ ਹਾਂ, ਲੜਨਾ ਚਾਹੁੰਦੇ ਹਾਂ, ਅੰਦਰ ਗੁੱਸਾ ਹੈ। ਸੋ ਜੇ ਕਿਤਾਬ ਪੜ੍ਹਦੇ ਹਾਂ ਸਹਿਜ ਹੋ ਜਾਂਦੇ ਹਾਂ।
ਮਾਨ
मान साहब, आपका एक गाना आया था कम से कम बीस साल पहले, ਚੰਡੀਗੜ੍ਹ ਬੋਲੀ ਪਾਉਂਦੀ ਨੱਚੂਗਾ ਲਾਹੌਰ ਸਾਰਾ, ਤੇ ਇਹ ਸੁਪਨਾ ਸ਼ਾਇਦ ਤੁਹਾਡਾ ਸੱਚ ਹੋਣ ਹੋਵੇਗਾ ਮਾਰਚ 'ਚ। ਪੰਜਾਬ ਯੂਨੀਵਰਸਿਟੀ ਲਾਹੌਰ ਵਾਲਿਆਂ ਨੂੰ ਬੁਲਾ ਰਹੇ ਨੇ ਝੰਕਾਰ ਪ੍ਰੋਗਰਾਮ 'ਚ, ਤਾਂ ਉਸ ਵੇਲੇ ਤੁਸੀਂ ਉਹ ਗਾਣਾ ਲਿਖਿਆ ਗਿਆ ਤੇ ਅੱਜ ਸੱਚ ਹੋਣ ਦੀ ਕਗਾਰ ਤੇ ਹੈ, ਲਗਭਗ ਸੱਚ ਹੋ ਵੀ ਜਾਊਗਾ। ਕੀ ਸੋਚ ਕੇ ਉਹ ਲਿਖਿਆ ਸੀਗਾ ਤੇ ਅੱਜ ਉਹ ਸੱਚ ਹੋ ਰਿਹਾ।
ਜੀ। ਦੇਖੋ, ਜਦੋਂ ਆਪਾਂ ਕੰਮ ਕਰਦੇ ਹਾਂ, ਕਿਸੇ ਨੂੰ ਨਿੰਦ ਲੈਣਾ ਤਾਂ ਬੜਾ ਸੌਖਾ ਹੈ। ਉਹ ਆਮ ਤੌਰ ਤੇ ਜਿਹੜੇ ਤੁਹਾਡੇ 'ਚ ਮੈਚੁਰ ਲੋਕ ਹੈ, ਉਹ ਅਲੱਗ ਤਰ੍ਹਾਂ ਦਾ ਵਿਚਾਰ ਪੇਸ਼ ਕਰਦੇ ਆ ਜਦੋਂ ਸਮਾਜਿਕ ਮੀਡੀਆ ਤੇ ਬੈਠਦੇ ਆ। ਉਹ ਜਿੱਦਾਂ ਸਾਡੇ ਵਾਲਾ ਬੈਠਾ, ਇਹਨਾਂ ਦੇ ਜਿਹੜੇ ਬੱਚੇ ਆ ਛੋਟੇ, ਇਹ ਖਰੂਦੀ ਗੱਲ ਕਰਨਗੇ ਹਮੇਸ਼ਾ ਵੀ ਐ ਨਹੀਂ ਐ ਹੋਇਆ। ਸੋ ਇਹ ਦੂਰ ਅੰਦੇਸ਼ੀ ਕੀ ਹੁੰਦੀ ਹੈ ਕਿ ਸਾਡੇ ਮੁਲਕ 'ਚ ਕਿਸੇ ਨੂੰ ਜੇ ਕਿਸੇ ਨੂੰ ਥੋੜ੍ਹੀ ਲਿਆਕਤ ਹੈ, ਇਹ ਮੰਨਣ ਨੂੰ ਗੁਆਂਢੀ ਤਿਆਰ ਨਹੀਂ ਹੁੰਦਾ ਵੀ ਇਹ ਲਿਆਕਤੀ ਹੈ। ਦੂਰ ਅੰਦੇਸ਼ ਹੋਣਾ ਮਾੜੀ ਗੱਲ ਨਹੀਂ। ਔਰ ਭਰੋਸੇ ਜਿਹੜੇ ਹੈ ਨਾ ਦਿਮਾਗ 'ਚ ਸਿਰਜੇ ਜਾਂਦੇ ਆ, ਤਾਂ ਹੀ ਅੱਗੇ ਜਾ ਕੇ ਚੀਜ਼ਾਂ ਅਮਲੀ ਰੂਪ 'ਚ ਹੁੰਦੀਆਂ। ਇਹ ਤਾਂ ਨਹੀਂ ਕਿ ਮੈਂ ਕੋਈ ਗਿਆਨੀ ਹਾਂ ਜਾਂ ਮੈਂ ਬਹੁਤ ਵੱਡਾ ਵਿਦਵਾਨ ਹਾਂ, ਬਟ ਮੇਰਾ ਇੱਕ ਥਾਟ ਸੀ, ਮੈਨੂੰ ਲੱਗਦਾ ਇੱਦਾਂ ਹੋਣਾ ਚਾਹੀਦਾ। ਸੋ ਜੇ ਹੋ ਗਿਆ ਬਹੁਤ ਵੱਡੀ ਗੱਲ ਹੈ, ਅਸੀਂ ਜ਼ਰੂਰ ਸ਼ਾਮਲ ਹੋਵਾਂਗੇ ਉੱਥੇ।
ਮਾਨ ਸਾਹਿਬ, ਪੰਜ ਛੇ ਸਾਲ ਪਹਿਲਾਂ ਤੁਸੀਂ ਇੱਕ ਇੰਟਰਵਿਊ 'ਚ ਕਿਹਾ ਸੀ ਕਿ ਇੱਕ ਹੀਰ ਦਾ ਕਿੱਸਾ ਤੁਸੀਂ ਲਿਖ ਰਹੇ ਹੋ, ਉਹ ਕਿੱਥੇ ਕੁ ਪਹੁੰਚਿਆ ਹੈ?
<laughs> ਮੈਂ ਲੇਟ ਹਾਂ ਥੋੜ੍ਹਾ ਜਿਹਾ, ਕਈ ਕੰਮਾਂ 'ਚ ਲੇਟ ਹਾਂ। ਉਹ ਉਹ ਲਿਖਤਾ ਮੈਂ ਪੂਰਾ। ਉਹ ਤੁਸੀਂ ਦੇਖੋ, ਹੁਣ ਜਿਹੜਾ ਮੈਂ ਤਾਂ ਮੈਂ ਤੁਹਾਨੂੰ ਦੱਸਣ ਲੱਗਿਆ, ਉਹ ਬੁੱਕ ਜਿਹੜੀ ਲਿਖੀ ਹੈ ਨਾ, ਉਹ ਜਿੱਦਾਂ ਇੰਟਰਨੈਟ ਤੇ ਇੱਕ ਬੜੀ ਪ੍ਰੋਬਲਮ ਆ ਵੀਹ ਸਾਲ ਤੋਂ, ਕੋਈ ਨੈਗੇਟਿਵ ਖਬਰ ਉੱਤੇ ਮੇਰਾ ਨਾਮ ਉਹਨਾਂ ਨੇ ਲਾ ਹੀ ਦੇਣਾ ਬਹੁਤੇ ਬੰਦੇ ਨੇ, ਪਤਾ ਨਹੀਂ ਉਹ ਖਬਰ ਚੱਲਦੀ ਹੈ ਜਾਂ ਪਤਾ ਨਹੀਂ ਕੀ ਚੱਕਰ। ਉਹ ਜਿਹੜੀ ਹੀਰਾਂ ਨੂੰ ਕਦੇ ਨਾ ਮਿਲਾਇਓ ਕਿਸੇ ਨਾਲ, ਕਿਉਂਕਿ ਹੀਰਾਂ ਬਹੁਤ ਵੱਡੇ ਵੱਡੇ ਲੇਖਕਾਂ ਨੇ ਲਿਖੀਆਂ, ਵਾਰਿਸ ਸਾਹਿਬ ਨੇ ਵੀ ਲਿਖੀ ਹੈ। ਉਹ ਬਹੁਤੀਆਂ ਜਿਹੜੀਆਂ ਹੀਰਾਂ ਉਹਦੇ 'ਚ ਅਰਬੀ ਫਾਰਸੀ ਦੇ ਅੱਖਰ ਜ਼ਿਆਦਾ, ਪਰ ਜਿਹੜੀ ਮੈਂ ਲਿਖੀ ਉਹ ਦੇਸੀ ਹੀਰ ਆ ਪਿੰਡਾਂ ਵਾਲੀ, ਉਹ ਛੰਦਾਂ 'ਚ ਨਹੀਂ ਹੈਗੀ। ਉਹ ਇਸ ਤਰੀਕੇ ਨਾਲ ਲਿਖੀ ਹੈ ਜੇ ਭਵਿੱਖ 'ਚ ਉਹਨੂੰ ਕੰਪੋਜ਼ ਕਰਨਾ ਹੋਵੇ ਤਾਂ ਉਹਨੂੰ ਗੀਤਾਂ ਦਾ ਰੂਪ ਦਿੱਤਾ ਜਾ ਸਕਦਾ, ਜਿਵੇਂ ਸਾਡੇ ਲੋਕ ਗੀਤ ਆ। ਸੋ ਆਵਾਮ ਦੀ ਹੀਰ ਆ, ਬੜੀ ਹਲਕੀ ਫੁਲਕੀ ਜਿਹੀਆਂ ਚੀਜ਼ਾਂ ਉਹਦੇ 'ਚ, ਇੱਕ ਫਨ ਕਿਸਮ ਦੀ ਹੈ। ਉਹਦੇ 'ਚ ਜਿੱਦਾਂ ਪੁਰਾਤਨ ਜਿਹੜੀਆਂ ਹੀਰਾਂ ਨਾ, ਉਹਦੇ 'ਚ ਪੀਰਾਂ ਦਾ ਜ਼ਿਕਰ ਹੈ, ਕਰਾਮਾਤਾਂ ਦਾ ਜ਼ਿਕਰ ਹੈ, ਬਟ ਮੈਂ ਇੱਦਾਂ ਦਾ ਕੁਛ ਨਹੀਂ ਲਿਖਿਆ। ਮੈਂ ਨਰੋਲ ਆਪਣੀ ਸੋਚ ਨਾਲ ਅੱਜ ਬੈਠ ਕੇ ਜੇ ਅਸੀਂ ਸੋਚੀਏ ਕਿੱਦਾਂ ਸੋਚ ਸਕਦਾ, ਉੱਦਾਂ ਲਿਖੀ।
ਅੱਜ ਦੀ ਹੀਰ ਹੈ ਜਾਂ ਫਿਰ ਉਹ
ਨਹੀਂ, ਹੀਰ ਉਦੋਂ ਦੀ ਹੋਇਆ, ਬਟ ਮੈਂ ਉਸ ਤਰ੍ਹਾਂ ਦੀਆਂ ਕਰਾਮਾਤ ਵਾਲੀਆਂ ਉਹਦੇ 'ਚ ਗੱਲਾਂ ਨਹੀਂ ਲਿਖੀਆਂ।
ਬਾਈ ਜੀ, ਤੁਹਾਡੀ ਨਜ਼ਰੇ ਇੱਕ ਸਰਵ ਸ਼੍ਰੇਸ਼ਠ ਤੇ ਸਮਾਜ ਨੂੰ ਸੇਧ ਦੇਣ ਵਾਲੀ ਰਚਨਾ ਕਿਹੜੀ ਹੋ ਸਕਦੀ ਹੈ?
ਸਮਾਜ ਸੇਧ ਲੈਣੀ ਨਹੀਂ ਚਾਹੁੰਦਾ, ਕੀ ਰਚਨਾ ਕਰਾਂਗੇ ਤੁਸੀਂ ਹੁਣ? ਬੜੀ
ਫਿਰ ਆਪਾਂ ਨੂੰ ਕਿਤਾਬਾਂ ਲਿਖਣੀਆਂ ਕੀ ਬੰਦ ਕਰ ਦੇਣੀਆਂ ਚਾਹੀਦੀਆਂ ਨੇ?
ਨਹੀਂ ਲਿਖਣੀਆਂ, ਦੇਖੋ ਅਸੀਂ ਹੋਕਾ ਦੇ ਸਕਦੇ ਹਾਂ ਸਮਾਜ।
ਜੀ।
ਤੁਸੀਂ ਹੈਰਾਨ, ਤੁਸੀਂ ਤਾਂ ਸਾਰੇ ਪੜ੍ਹਨ ਵਾਲੇ ਹੀ ਹੋ ਮੈਨੂੰ ਲੱਗਦਾ, ਮੈਂ ਚਿਹਰਿਆਂ ਤੋਂ ਹੀ ਲੱਗਦਾ ਕਿ ਤੁਸੀਂ ਵਾਕਈ ਪੜ੍ਹਦੇ ਹੋਵੋਗੇ, ਜਿੰਨੇ ਸਟੂਡੀਅਸ ਤੁਸੀਂ ਲੱਗਦੇ ਹੋ, ਕਿ ਪੀੜ੍ਹੀ ਦਰ ਪੀੜ੍ਹੀ ਚੀਜ਼ਾਂ ਆਉਂਦੀਆਂ। ਹੁਣ ਜਿੱਦਾਂ ਸਾਡੇ ਪੁਰਾਤਨ ਕਾਲ 'ਚ ਭਗਤੀ ਯੁੱਗ 'ਚ ਜ਼ਾਤ ਪਾਤ ਦਾ ਖੰਡਨ ਸੀ ਜਾਂ ਸਤੀ ਪ੍ਰਥਾ ਦਾ ਰੌਲਾ ਪਾਇਆ, ਪਰ ਉਹ ਸਤੀ ਪ੍ਰਥਾ ਹਟੀ ਤਾਂ ਨਹੀਂ, ਉਹ ਤਾਂ ਜਦੋਂ ਕਾਨੂੰਨ ਬਣਿਆ ਉਦੋਂ ਹੀ ਹਟੀ ਆ ਕੇ। ਸੋ ਆਪਾਂ ਕੋਸ਼ਿਸ਼ ਕਰ ਸਕਦੇ ਹਾਂ, ਇਹ ਨਹੀਂ ਵੀ ਆਪਾਂ ਦੂਜੀਆਂ ਬੁਰਾਈਆਂ ਦੇਖ ਕੇ ਆਪਣੀ ਚੰਗਿਆਈ ਛੱਡ ਦਈਏ, ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ। ਜਦ ਤੱਕ ਕਿਤਾਬਾਂ ਸਾਡੀਆਂ ਲਿਖੀਆਂ ਪੜ੍ਹਨਗੇ ਨਹੀਂ, ਅਸੀਂ ਫਿਰ ਲਿਖ ਕੇ ਵੀ ਕੀ ਕਰਾਂਗੇ? ਤੋ ਜੇ ਜਿਸ ਤਰ੍ਹਾਂ ਜਿਸ ਤਰੀਕੇ ਨਾਲ ਏ ਆਈ ਆਉਂਦੀ ਹੈ ਜੀ, ਜਿੱਦਾਂ ਐਡਵਾਂਸ ਹੋ ਰਹੀ ਹੈ, ਤਾਂ ਉਹ ਫਾਰਮੈਟ ਲੇਖਕਾਂ ਨੂੰ ਉਹ ਵੀ ਦੇਖਣਾ ਪਊਗਾ ਕਿ ਅਸੀਂ ਆਪਣੀ ਗੱਲ ਫਟਾਫਟ ਕਿਵੇਂ ਕਹਿ ਸਕਦੇ ਹਾਂ। ਦੇਖੋ, ਨਿਘਾਰ ਤੋਂ ਬਾਅਦ ਕਲੈਰਿਟੀ ਤਾਂ ਆਉਂਦੀ ਹੁੰਦੀ ਹੈ। ਜਿੱਦਾਂ ਹੁਣ ਘਸਮਾਨ ਹੈ ਸਮਾਜਿਕ ਮੀਡੀਆ ਤੇ ਹਰ ਗੱਲ ਦਾ, ਔਰ ਜਿੰਨੀ ਬਹਿਸ ਪੰਜਾਬ 'ਚ ਹੁੰਦੀ ਹੈ ਕਿਤੇ ਨਹੀਂ ਹੁੰਦੀ। ਔਰ ਮੈਂ ਇਸ ਗੱਲੋਂ ਹੈਰਾਨ ਹਾਂ ਵੀ ਸਾਰਾ ਦਿਨ ਅਦਾਕਾਰਾਂ ਜਾਂ ਕਲਾਕਾਰਾਂ ਜਾਂ ਗਾਉਣ ਵਾਲਿਆਂ ਨਾਲ ਇਹਨਾਂ ਦੀ ਇੰਟਰਵਿਊ ਕਿਉਂ ਹੁੰਦੀ ਹੈ? ਕਦੇ ਕਿਸੇ ਮਜ਼ਦੂਰ ਦੀ ਕਿਉਂ ਨਹੀਂ ਹੁੰਦੀ? ਕਦੇ ਕਿਸੇ ਭੁੱਖੇ ਜਿਹਨੇ ਰੋਟੀ ਨਹੀਂ ਖਾਧੀ ਰਾਤ, ਉਹਦੀ ਇੰਟਰਵਿਊ ਕਿਉਂ ਨਹੀਂ ਹੁੰਦੀ? ਤੋ ਇਹ ਜਿਹੜੇ ਪੋਡਕਾਸਟ ਸਿਸਟਮ ਹੈ, ਇਹ ਜੇ ਤੁਸੀਂ ਇਹ ਚੀਜ਼ਾਂ ਨੂੰ ਅੱਗੇ ਲਿਆਓਗੇ ਨਾ, ਅਸੀਂ ਜ਼ਰੂਰ ਮਦਦ ਕਰਾਂਗੇ, ਕਿਉਂਕਿ ਹਰ ਵਰਗ 'ਚ ਬੰਦਾ ਆਪਣੇ ਆਪਣੇ ਪੇਸ਼ੇ 'ਚ ਹੀਰੋ ਹੈ। ਕੋਈ ਬਹੁਤ ਅੱਛਾ ਕਾਰੀਗਰ ਵੀ ਹੋ ਸਕਦਾ ਹੈ, ਕੋਈ ਬਹੁਤ ਅੱਛਾ ਡਿਵੈਲਪਰ ਹੋ ਸਕਦਾ ਹੈ, ਕੋਈ ਬਹੁਤ ਅੱਛਾ ਕ੍ਰੀਏਟਿਵ ਹੋ ਸਕਦਾ ਹੈ। ਉਹਨਾਂ ਦੀ ਗੱਲ ਕਿਉਂ ਨਹੀਂ ਹੁੰਦੀ? ਉਹ ਤੁਸੀਂ ਤੋਰਨੀ ਪੱਤਰਕਾਰਾਂ ਨੇ।
ਤੋ ਇਹ ਇਹਨਾਂ ਚੀਜ਼ਾਂ ਤੋਂ ਪਰੇ ਹਟ ਕੇ ਵੀ ਕਲਿੱਕ ਹੁੰਦੀ ਹੈ ਕਿ ਨਹੀਂ ਹੁੰਦੀ, ਤੁਸੀਂ ਇੱਕ ਚੰਗਾ ਕੰਮ ਕਰਦੇ ਜਾਓ, ਸਿਰਜਦੇ ਜਾਓ, ਉਹਦੇ ਨਾਲ ਸ਼ਾਇਦ ਚੇਂਜਸ ਆਉਣਗੀਆਂ। ਔਰ ਇਹ ਮੀਡੀਆ ਕਰ ਸਕਦਾ ਕੰਮ, ਸਟੂਡੀਓਸ ਲੋਕ ਹੀ ਕਰ ਸਕਦੇ ਆ।